Punjab ਅਤੇ ਦੇਸ਼ ਵਿਦੇਸ਼ ਵਿੱਚ ਵਸਦੀਆਂ ਜਿਹੜੀਆਂ ਸੰਗਤਾਂ ਨੇ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੂੰ ਪਤਾ ਹੈ ਕਿ ਇਲੈਕਸ਼ਨ ਦਾ ਟਾਈਮ ਆ ਔਰ ਸਰਬੱਤ ਖਾਲਸੇ ਦੇ ਵਿੱਚ ਜਥੇਦਾਰ ਜਗਤਾਰ ਸਿੰਘ ਹਵਾਰਾ ਦੀ ਗੈਰ ਹਾਜ਼ਰੀ 'ਚ ਮੇਰੀ ਐਕਟਿੰਗ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੀ ਸੇਵਾ ਲੱਗੀ ਹੋਈ ਹੈ। ਸਮੇਂ-ਸਮੇਂ ਜਦੋਂ ਪੰਥ ਦੇ ਉੱਤੇ ਭੀੜ ਬਣਦੀ ਹੈ ਜਾਂ ਜਦੋਂ ਪੰਥ ਤੇ ਪੰਜਾਬ ਦੀ ਗੱਲ ਆਉਂਦੀ ਹੈ, ਉਸ ਵੇਲੇ ਅਕਾਲ ਤਖਤ ਸਾਹਿਬ ਆਪਣੀ ਜਿਹੜੀ ਅਗਵਾਈ ਆ ਉਹ ਦਿੰਦਾ ਹੈ। ਅੱਜ ਪੰਜਾਬ ਦੇ ਵਿੱਚ ਲੋਕ ਸਭਾ ਦੇ ਇਲੈਕਸ਼ਨ ਆਏ ਨੇ ਔਰ ਅੱਜ ਮੈਂ ਦੂਜੀ ਵਾਰ ਸਮੁੱਚੇ ਪੰਜਾਬੀਆਂ ਨੂੰ, ਦੇਸ਼ ਵਿਦੇਸ਼ ਵਿੱਚ ਵਸਦੀਆਂ ਸੰਗਤਾਂ ਨੂੰ ਮੈਂ ਇੱਕ ਦਰਦ ਭਰੀ ਅਪੀਲ ਕਰਨ ਵਾਸਤੇ ਇੱਥੇ ਹਾਜ਼ਰ ਹੋਇਆ। ਸਾਰੀਆਂ ਪਾਰਟੀਆਂ ਨੂੰ ਪੰਜਾਬ ਦੇ ਲੋਕਾਂ ਨੇ ਕਈ ਕਈ ਵਾਰ ਵੋਟਾਂ ਪਾ ਕੇ ਸੇਵਾ ਦਾ ਮੌਕਾ ਦਿੱਤਾ, ਪਰ ਅੱਜ ਜੇ ਪੰਜਾਬ ਦੇ ਵੋਟਰ ਨੂੰ ਪੁੱਛਿਆ ਜਾਵੇ ਤੇ ਉਹ ਕਹਿੰਦਾ ਮੇਰੇ ਹੱਥ ਸੱਖਣੇ ਨੇ। ਦੂਜੇ ਪਾਸੇ ਸਾਰੇ ਧਰਮ ਸਤਿਕਾਰਯੋਗ ਨੇ, ਪਰ ਪੰਜਾਬ ਦੀ ਧਰਤੀ ਤੇ ਜਿੱਥੇ ਸਿੱਖਾਂ ਦਾ ਬੋਲ ਬਾਲਾ, ਉੱਥੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ। ਦਾਅਵੇ ਕੀਤੇ ਸਾਰਿਆਂ ਨੇ, ਵਾਅਦੇ ਕੀਤੇ, ਪਰ ਇਨਸਾਫ ਜਿਹੜਾ ਵਾ ਉਹ ਨਹੀਂ ਮਿਲਿਆ। ਸਾਲਾਂ ਬੱਧੀ ਸਾਡੇ ਜਿਹੜੇ ਨੌਜਵਾਨ ਨੇ ਉਹ ਜੇਲ੍ਹਾਂ ਦੇ ਵਿੱਚ ਬੰਦ ਨੇ। ਕਿਸੇ ਨੇ ਵੀ ਕਾਨੂੰਨ ਦੇ, ਜੇ ਆਪਾਂ ਐ ਕਹਿ ਲਈਏ, ਦੋਹਰੇ ਮਾਪਦੰਡ ਨੇ ਤੇ ਇਹ ਗਲਤ ਨਹੀਂ ਹੋਊਗਾ। ਬੱਤੀ ਬੱਤੀ ਸਾਲ ਤੋਂ ਅੰਦਰ ਬੈਠੇ ਸਾਡੇ ਸਿੱਖ ਜਿਹੜੇ ਨੇ, ਉਹਨਾਂ ਦੀ ਰਿਹਾਈ ਵਾਸਤੇ ਕਿਸੇ ਨੇ ਗੱਲ ਨਹੀਂ ਕੀਤੀ, ਉਹਨਾਂ ਨੂੰ ਰਿਹਾ ਨਹੀਂ ਕੀਤਾ।
ਪੰਜਾਬ ਦੇ ਵਿੱਚ ਜਿਹੜੇ ਵੋਟ ਪਾਉਣ ਵਾਲੇ ਲੋਕ ਨੇ, ਉਹ ਬੜੀ ਨਿਰਾਸ਼ਤਾ ਵਿੱਚ ਨੇ ਔਰ ਮੈਂ ਉਹ ਨਿਰਾਸ਼ਾ ਜਿਹੜੀ ਆ ਅੱਜ ਤੋੜਨ ਵਾਸਤੇ ਪੰਜਾਬ ਦੇ ਵੋਟਰ ਨੂੰ, ਖਾਲਸਾ ਪੰਥ ਨੂੰ ਕਹਿ ਰਿਹਾ ਹੈ ਕਿ ਅੱਜ ਵੇਲਾ ਹੈ, ਅੱਜ ਸਮਾਂ ਮੰਗ ਕਰਦਾ ਹੈ ਕਿ ਅੱਜ ਪੰਥ ਦੇ ਹੱਕ ਦੇ ਵਿੱਚ ਆਪਾਂ ਆਪਣਾ ਵੋਟ ਦਈਏ। ਔਰ ਇਹ ਜਿਹੜਾ ਵੋਟ ਆ, ਇਹ ਪੰਜਾਬ ਦੇ ਵਿੱਚ ਜਿੱਥੇ ਨਿਆਂ ਦੀ ਗੱਲ ਕਰੂਗਾ, ਉੱਥੇ ਸਾਰੇ ਪੰਜਾਬ ਵਾਸੀਆਂ ਦੀਆਂ ਦਹਿਲੀਜ਼ਾਂ ਦੇ ਉੱਤੇ ਇਹ ਬਿਲਕੁਲ ਇਹ ਵਾਅਦਾ ਕਰੂਗਾ ਖਾਲਸਾ ਪੰਥ ਕਿ ਹਰ ਇੱਕ ਨੂੰ ਨਿਆਂ ਮਿਲੇ ਔਰ ਹਰ ਇੱਕ ਨੂੰ ਰੋਜੀ ਰੋਟੀ ਮਿਲੇ। ਅੱਜ ਮਸਲਾ ਹੈਗਾ ਸਾਡੀਆਂ ਨਸਲਾਂ ਦਾ ਤੇ ਸਾਡੀਆਂ ਫਸਲਾਂ ਦਾ, ਸਾਡਾ ਜਿਹੜਾ ਮਜ਼ਦੂਰ ਆ ਅੱਜ ਉਹਦਾ ਮਸਲਾ ਹੈ। ਪੰਜਾਬ ਖਾਲੀ ਹੋ ਰਿਹਾ ਹੈ। ਪੰਜਾਬ ਦੇ ਬੱਚੇ ਬੱਚੀਆਂ ਪਲੱਸ ਟੂ ਕਰਨ ਤੋਂ ਬਾਅਦ ਉਹ ਅੱਜ ਵਿਦੇਸ਼ਾਂ ਵਿੱਚ ਜਾ ਰਹੇ ਨੇ। ਕਿਉਂ? ਕਿ ਉਹਨਾਂ ਦਾ ਭਵਿੱਖ ਖਤਰੇ ਵਿੱਚ ਹੈ। ਉਹ ਕਹਿ ਰਹੇ ਆ ਸਾਡਾ ਇੱਥੇ ਹੈ ਕੱਖ ਨਹੀਂ। ਇਸ ਬਿਮਾਰੀ ਦੇ ਪੀੜਤ ਸਾਰੀਆਂ ਪੰਜਾਬ ਵਿੱਚ ਵਸਦੀਆਂ ਕੌਮਾਂ ਨੇ। ਬਈ ਕਿਉਂ ਇਹ ਖੁਸ਼ਹਾਲ ਪੰਜਾਬ, ਇਹਦੇ ਵਿੱਚ ਜੇ ਸਾਡੇ ਬੱਚਿਆਂ ਦਾ ਭਵਿੱਖ ਨਹੀਂ ਤੇ ਫਿਰ ਕਸੂਰ ਕਿਹਦਾ ਹੈ? ਕਸੂਰ ਅੱਜ ਇੱਥੋਂ ਇੱਥੇ ਰਾਜ ਕਰਨ ਵਾਲੀਆਂ ਪਾਰਟੀਆਂ ਦਾ ਵਾ। ਸੋ ਇਸ ਕਰਕੇ ਜਦੋਂ ਵੀ ਪੰਥ ਤੇ ਪੰਜਾਬ ਦੇ ਉੱਤੇ ਕਦੀ ਭੀੜ ਬਣੀ ਆ ਤੇ ਖਾਲਸਾ ਪੰਥ ਅੰਗੜਾਈ ਲੈਂਦਾ। ਸਭ ਤੋਂ ਪਹਿਲਾਂ ਮੈਂ ਇਹ ਅਪੀਲ ਕਰਨੀ ਚਾਹੁੰਦਾ ਵਾਂ ਕਿ ਇਸ ਵਾਰੀ ਜਿਹੜੀ ਵੋਟ ਆ ਨਾ, ਜਿਹੜਾ ਤੁਹਾਡਾ ਵੋਟ ਆ, ਇਹ ਪੰਥ ਦੇ ਹੱਕ ਵਿੱਚ ਪਾਇਆ ਜਾਵੇ। ਕਰਕੇ ਸਾਡਾ ਨੌਜਵਾਨ ਆ ਨਾ, ਉਹ ਪੱਬਾਂ ਭਾਰ ਹੋ ਗਿਆ ਹੈ ਪੰਥ ਨੂੰ ਜਿਤਾਉਣ ਵਾਸਤੇ, ਪੰਥਕ ਉਮੀਦਵਾਰਾਂ ਨੂੰ ਜਿਤਾਉਣ ਵਾਸਤੇ। ਉਹ ਭਾਵੇਂ ਹਿੰਦੂ ਬਰਾਦਰੀ ਨਾਲ ਸੰਬੰਧ ਰੱਖਦਾ, ਭਾਵੇਂ ਉਹ ਸਿੱਖ ਬਰਾਦਰੀ ਨਾਲ ਸੰਬੰਧ ਰੱਖਦਾ, ਕਿਸੇ ਵੀ ਬਰਾਦਰੀ ਨਾਲ ਸੰਬੰਧ ਰੱਖਦਾ, ਮੈਂ ਨੌਜਵਾਨ ਦੀ ਗੱਲ ਕਰ ਰਿਹਾ। ਅੱਜ ਨੌਜਵਾਨ ਨੇ ਅੰਗੜਾਈ ਲਈ ਹੈ, ਉਹ ਅੱਜ ਪੰਥ ਨੂੰ ਵੋਟ ਪਾਉਣੀ ਚਾਹੁੰਦਾ ਵਾ। ਔਰ ਮੈਂ ਅਪੀਲ ਕਰਦਾ ਵਾਂ ਕਿ ਇੱਕ ਮੌਕਾ ਇੱਕ ਮੌਕਾ ਪੰਥ ਨੂੰ ਦਿੱਤਾ ਜਾਵੇ। ਸਰਦਾਰ ਸਿਮਰਨਜੀਤ ਸਿੰਘ ਮਾਨ ਜਿਹੜਾ ਵਾ, ਉਹਦਾ ਜਿੱਤਣਾ ਬਹੁਤ ਜ਼ਰੂਰੀ ਹੈ ਔਰ ਉਹ ਜਿੱਤ ਵੀ ਰਹੇ ਨੇ। ਅੰਮ੍ਰਿਤਪਾਲ ਸਿੰਘ ਖਾਲਸਾ ਉਹ ਜਿੱਤ ਰਹੇ ਨੇ ਔਰ ਫਰੀਦਕੋਟ ਤੋਂ ਸ਼ਹੀਦ ਬੇਅੰਤ ਸਿੰਘ ਦਾ ਲੜਕਾ ਭਾਈ ਸਰਬਜੀਤ ਸਿੰਘ, ਬਹੁਤ ਵੱਡੀ ਕੁਰਬਾਨੀ ਹੈ, ਉਹਦਾ ਜਿੱਤਣਾ ਵੀ ਅੱਜ ਇੱਥੇ ਬਹੁਤ ਜ਼ਰੂਰੀ ਹੈ। ਮੈਨੂੰ ਦੇਸ਼ ਦੇ ਵਿੱਚੋਂ, ਪੂਰੇ ਭਾਰਤ ਦੇ ਵਿੱਚੋਂ, ਪੂਰੀ ਦੁਨੀਆ ਦੇ ਵਿੱਚੋਂ ਮੈਨੂੰ ਸਿੱਖਾਂ ਦੇ ਹਜ਼ਾਰਾਂ ਦੇ ਗਿਣਤੀ ਵਿੱਚ ਫੋਨ ਆਏ ਨੇ ਕਿ ਜਿਹੜਾ ਫਰੀਦਕੋਟ ਦੇ ਵਿੱਚ ਰੇੜਕਾ ਵਾ, ਮਾਨ ਸਾਹਿਬ ਨੇ ਆਪਣਾ ਬੰਦਾ ਜਿਹੜਾ ਖੜਾ ਕੀਤਾ ਵਾ, ਉਹਨੂੰ ਕਿਉਂ ਨਹੀਂ ਬਿਠਾਇਆ ਜਾ ਰਿਹਾ? ਤੁਸੀਂ ਮਾਨ ਸਾਹਿਬ ਨਾਲ ਗੱਲ ਕਰੋ। ਸੋ ਮੈਂ ਕਹਿਣ ਆਇਆ ਵਾਂ ਕਿ ਮਾਨ ਸਾਹਿਬ ਬੜੇ ਸਿਆਣੇ ਨੇ, ਬਹੁਤ ਡੂੰਘੇ ਸਿਆਸਤਦਾਨ ਨੇ, ਬਹੁਤ ਧਰਮੀ ਸਿਆਸਤਦਾਨ ਨੇ ਸਿਮਰਨਜੀਤ ਸਿੰਘ ਮਾਨ। ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਦੇ ਹੱਕ ਵਿੱਚ ਉਹਨਾਂ ਨੇ ਜਦੋਂ ਆਪਣਾ ਕੈਂਡੀਡੇਟ ਵਾਪਸ ਲਿਆ ਤੇ ਪੂਰੀ ਦੁਨੀਆ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਦੀ ਚਰਚਾ ਹੋਈ, ਸ਼ਾਬਾਸ਼ ਮਿਲੀ। ਇਹ ਮੈਂ ਨਹੀਂ ਕਹਿ ਰਿਹਾ, ਇਹ ਸਾਰੀ ਕੌਮ ਦੀ ਆਵਾਜ਼ ਆ, ਪੰਜਾਬ ਦੇ ਵਿੱਚ ਬੈਠੀ ਆ, ਪੂਰੇ ਭਾਰਤ ਵਿੱਚ ਬੈਠੀ ਆ ਜਾਂ ਵਿਦੇਸ਼ਾਂ ਵਿੱਚ ਬੈਠੀ ਆ, ਕਿ ਗਗੜਾ ਸਾਹਿਬ ਜਿਹੜੇ ਬੜੇ ਪੰਥਕ ਬੰਦੇ ਨੇ, ਬੜੇ ਵਫਾਦਾਰ ਪਾਰਟੀ ਦੇ ਵਰਕਰ ਨੇ, ਸਿਮਰਨਜੀਤ ਸਿੰਘ ਮਾਨ ਉਹਨਾਂ ਨੂੰ ਵਾਪਸ ਲੈ ਕੇ ਤੇ ਜੋ ਕੌਮ ਦਾ ਮਾਣ ਆ ਸਰਦਾਰ ਮਾਨ ਸਾਹਿਬ ਨੂੰ ਮਿਲਿਆ, ਮੈਨੂੰ ਉਮੀਦ ਹੈ ਕਿ ਉਹ ਵਾਪਸ ਲੈ ਕੇ ਜੋ ਕੌਮ ਦੀਆਂ ਭਾਵਨਾਵਾਂ ਉਹਦੇ ਉੱਤੇ ਖਰਾ ਉਤਰਨਗੇ। ਬਠਿੰਡੇ ਤੋਂ ਲੱਖਾ ਸਿਧਾਣਾ ਇੱਕ ਉਸ ਉਮੀਦਵਾਰ ਦੇ ਨਾਲ ਚੋਣ ਲੜ ਰਿਹਾ ਹੈ ਜਿਹੜੇ ਉਮੀਦਵਾਰ ਨੇ ਦਰਬਾਰ ਸਾਹਿਬ ਵਿੱਚ ਜਾ ਕੇ ਇਹ ਗੱਲ ਕਹੀ ਕਿ ਜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਉਣ ਦੇ ਵਿੱਚ ਸਾਡਾ ਹੱਥ ਹੋਵੇ ਤੇ ਸਾਡਾ ਰਵੇ ਕੱਖ ਨਾ, ਉਹ ਹੈਗਾ ਬਾਦਲ ਪਰਿਵਾਰ। ਸੋ ਅੱਜ ਮੈਂ ਬਠਿੰਡਾ ਵਾਸੀਆਂ ਨੂੰ ਇੱਕ ਅਪੀਲ ਕਰਦਾ ਵਾਂ ਕਿ ਭਾਈ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ, ਇਸ ਕਰਕੇ ਅੱਜ ਲੱਖਾ ਸਿਧਾਣਾ, ਇਹ ਨਾ ਤੁਸੀਂ ਦੇਖਿਓ ਕਿ ਉਹਦੇ ਕੇਸ ਕੱਟੇ ਨੇ, ਉਹਦੀ ਦਾੜ੍ਹੀ ਕੱਟੀ ਹੈ, ਉਹ ਅੱਜ ਪੰਥ ਦਾ ਉਮੀਦਵਾਰ ਹੈ।
ਅੱਜ ਪੰਥ ਜਿੱਤਣਾ ਚਾਹੀਦਾ। ਫਿਰੋਜ਼ਪੁਰ ਤੋਂ ਬਹੁਤ ਕੁਰਬਾਨੀ ਵਾਲਾ ਪਰਿਵਾਰ ਜਿਹੜਾ ਅਸੀਂ ਖੜਾ ਕੀਤਾ ਵਾ, ਗੁਰਚਰਨ ਸਿੰਘ ਭੁੱਲਰ, ਉਹਨਾਂ ਦੇ ਭਰਾ ਸ਼ਹੀਦ ਹੋਏ ਨੇ। ਮੈਂ ਫਿਰੋਜ਼ਪੁਰ ਵਾਸੀਆਂ ਨੂੰ ਵੀ ਬੇਨਤੀ ਕਰਦਾ ਵਾਂ ਕਿ ਤੁਸੀਂ ਤਗੜੇ ਹੋ ਕੇ ਗੁਰਚਰਨ ਸਿੰਘ ਭੁੱਲਰ ਨੂੰ ਬਾਲਟੀ ਜਿਹੜਾ ਚੋਣ ਨਿਸ਼ਾਨ ਆ ਉਹਦੇ ਤੇ ਮੋਹਰ ਲਾਓ। ਅੰਮ੍ਰਿਤਪਾਲ ਸਿੰਘ ਦਾ ਚੋਣ ਨਿਸ਼ਾਨ ਮਾਈਕ, ਉਹਦੇ ਤੇ ਮੋਹਰ ਲਾਉਣੀ ਹੈ। ਸਰਬਜੀਤ ਦਾ ਚੋਣ ਨਿਸ਼ਾਨ ਜਿਹੜਾ ਹੈ ਉਹ ਗੰਨਾ ਤੇ ਕਿਸਾਨ, ਉਹਦੇ ਤੇ ਮੋਹਰ ਲਾਉਣੀ ਆ। ਤੇ ਸਿਮਰਨਜੀਤ ਸਿੰਘ ਮਾਨ ਦੀ ਜਿਹੜੀ ਬਾਲਟੀ ਆ ਪੂਰੇ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਵੀ, ਇਹ ਤੁਸੀਂ ਐਰਕੀ ਵੋਟਾਂ ਨਾਲ ਭਰੋ। ਮੈਂ ਐਕਟਿੰਗ ਜਥੇਦਾਰ ਦੀ ਹੈਸੀਅਤ ਦੇ ਨਾਲ ਮੈਂ ਸਮੁੱਚੇ ਪੰਜਾਬੀਆਂ ਨੂੰ, ਪੂਰੇ ਸਿੱਖ ਕੌਮ ਨੂੰ, ਦੇਸ਼ ਵਿਦੇਸ਼ ਵਿੱਚ ਵੱਸਦੇ ਸਿੱਖਾਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਵਾਂ ਕਿ ਖਾਲਸਾ ਪੰਥ ਜਦੋਂ ਜਿੱਤੂਗਾ, ਇਹ ਜਿਹੜਾ ਪੰਜਾਬ ਆ ਜਿਹਨੂੰ ਕਦੇ ਸੋਨੇ ਦੀ ਚਿੜੀ ਕਿਹਾ ਜਾਂਦਾ ਸੀ, ਇਹ ਫੇਰ ਉਹਨਾਂ ਲੀਹਾਂ ਦੇ ਉੱਤੇ ਫੇਰ ਅੰਗੜਾਈ ਲਊਗਾ। ਸੋ ਅਸੀਂ ਸਾਰੇ ਪੰਜਾਬ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਇਸ ਵਾਰੀ ਭਈ ਸਾਰੀਆਂ ਪਾਰਟੀਆਂ ਨੂੰ ਰੱਦ ਕਰੋ। ਅਸੀਂ ਤੁਹਾਡੇ ਤੋਂ ਪੰਥ ਵੋਟ ਮੰਗਦਾ, ਤੁਸੀਂ ਸਾਨੂੰ ਵੋਟ ਦਿਓ, ਅਸੀਂ ਇਨਸਾਫ ਦਾ ਰਾਜ ਜਿਹੜਾ ਵਾ ਤੁਹਾਡੀਆਂ ਦਹਿਲੀਜ਼ਾਂ ਤੇ ਲਿਆ ਕੇ ਖੜਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਨ ਸਾਹਿਬ, ਇੱਕ ਸਵਾਲ ਹੈ ਜੀ। ਜਿਸ ਤਰ੍ਹਾਂ ਤੁਸੀਂ ਗੱਲ ਕਰਦੇ ਹੋ ਕਿ ਪੰਥਕ ਜਥੇਬੰਦੀਆਂ ਸਾਰੀਆਂ ਇਕੱਠੀਆਂ ਹੋਣੀਆਂ ਚਾਹੀਦੀਆਂ, ਪਰ ਦੂਜੇ ਪਾਸੇ ਗੱਲ ਕਰੀਏ ਤਾਂ ਕਿਸੇ ਪੰਥਕ ਜਥੇਬੰਦੀ ਵੱਲੋਂ ਖੜੇ ਨਾ ਹੋ ਕੇ ਆਜ਼ਾਦ ਦੇ ਤੌਰ ਤੇ ਖੜੇ ਨੇ ਭਾਈ ਸਰਬਜੀਤ ਸਿੰਘ। ਕੀ ਗੱਲ, ਉਹਨਾਂ ਨੂੰ ਪੰਥਕ ਜਥੇਬੰਦੀਆਂ ਨੇ ਐਕਸੈਪਟ ਨਹੀਂ ਕੀਤਾ ਜਾਂ ਉਹ ਆਪਦੇ ਲਈ ਕੋਈ ਉਹਨਾਂ ਦਾ ਫੈਸਲਾ?
ਕੋਈ ਗੱਲ ਨਹੀਂ ਇਹੋ ਜੀ, ਇਹ ਇੱਕ ਪੰਥ ਦੀ ਹਵਾ ਚੱਲਦੀ ਪਈ ਹੈ। ਕਿਹੜਾ ਕਿਹੜਾ ਪੰਥਕ ਪੰਥ ਨੇ ਫੈਸਲਾ ਕਰਨਾ। ਤੁਸੀਂ ਵੇਖਦੇ ਹੋਵੋਗੇ ਕਿ ਸਰਬਜੀਤ ਪਹਿਲੀ ਵਾਰੀ ਆ ਕੇ ਇੱਥੇ ਖੜਾ ਹੋਇਆ ਹੈ, ਪਰ ਜੋ ਅੱਜ ਮਾਹੌਲ ਆ ਪਿੰਡਾਂ ਦਾ, ਸ਼ਹਿਰਾਂ ਦਾ, ਉਹ ਤੁਹਾਡੇ ਸਾਹਮਣੇ। ਅਸੀਂ ਪੰਥ ਜਿਹੜਾ ਜਿਹੜੀ ਉਹ ਬਹੁਤ ਵੱਡੀ ਜਿੱਤ ਪ੍ਰਾਪਤ ਕਰੂਗਾ ਪੂਰੇ ਪੰਜਾਬ ਵਿੱਚ। ਤੁਸੀਂ ਦੇਖਿਓ ਆਉਣ ਵਾਲੇ ਦਿਨਾਂ ਦੇ ਵਿੱਚ ਬਣਦਾ ਕੀ।
ਇਹਦੇ ਅੱਜ ਕੱਲ ਪ੍ਰਤਾਪ ਬਾਜਵਾ ਆਏ ਸੀ, ਉਹ ਕਹਿੰਦੇ ਏਜੰਸੀਆਂ ਖੜੀ ਕਰ ਰਹੀਆਂ ਇਹਨਾਂ ਨੂੰ।
ਚਲੋ ਇਹਨਾਂ ਨੂੰ ਤਾਂ ਏਜੰਸੀਆਂ ਖੜੀਆਂ ਕਰ ਰਹੀਆਂ, ਪਰ ਜਿਹੜੇ ਆਪ ਖੜੇ ਹੋਏ ਸੀ, ਕਿੰਨੇ ਸਾਲ ਕਾਂਗਰਸ ਦਾ ਰਾਜ ਰਿਹਾ ਤੇ ਉਹਦਾ ਸਾਨੂੰ ਖਿਤਾਬ ਕੀ ਮਿਲਿਆ, ਪੰਜਾਬ ਦੇ ਲੋਕਾਂ ਨੂੰ ਮਿਲਿਆ ਕੀ ਹੈ, ਖਾਸ ਕਰਕੇ ਸਿੱਖਾਂ ਨੂੰ ਵੀ ਤੁਸੀਂ ਦਰਬਾਰ ਸਾਹਿਬ ਤੇ ਫੌਜਾਂ ਚੜਾ ਦਿਓ।
ਇਹ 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 ਕਿੱਧਰ ਦੀ, ਇਹਨਾਂ ਬੰਦਿਆਂ ਨੂੰ ਤਾਂ ਵੋਟ ਹੀ ਨਹੀਂ ਪਾਉਣੀ ਚਾਹੀਦੀ। ਜਿਹੜਾ ਕਿਸੇ ਦੇ ਧਰਮ ਦਾ ਸਕਾ ਨਹੀਂ, ਜਿਹੜਾ ਕਿਸੇ ਧਰਮ ਦੇ ਨਾਲ ਵਿਤਕਰਾ ਕਰਦਾ, ਦੂਜਿਆਂ ਨੂੰ ਦਬਾਉਂਦਾ ਵਾ, ਘੱਟ ਗਿਣਤੀਆਂ ਨੂੰ ਦਬਾਉਂਦਾ ਵਾ, ਉਹ ਤਾਂ ਲੋਕਾਂ ਦੀ ਗੱਲ ਹੀ ਨਹੀਂ ਕਰ ਸਕਦਾ। ਇਹ ਪ੍ਰਤਾਪ ਸਿੰਘ ਬਾਜਵੇ ਹੋਣੀ ਕਿਹੜੀ ਹੈਸੀਅਤ ਨਾਲ ਗੱਲ ਕਰ ਰਹੇ ਨੇ? ਸਾਨੂੰ ਭੁੱਲਿਆ ਨਹੀਂ ਚੁਰਾਸੀ। ਦੇਖੋ, ਇੱਕ ਬੜੀ ਇਤਿਹਾਸਕ ਗੱਲ ਹੈ, ਇੱਕ ਜੂਨ ਨੂੰ ਵੋਟਾਂ ਪੈ ਰਹੀਆਂ, ਇੱਕ ਜੂਨ ਨੂੰ ਦਰਬਾਰ ਸਾਹਿਬ ਦੇ ਉੱਤੇ ਫੌਜ ਚੜ੍ਹੀ ਹੈ। ਇੱਕ ਜੂਨ ਨੂੰ ਇੱਕ ਜੂਨ ਨੂੰ ਇੱਥੇ ਬਰਗਾੜੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਅੰਗ ਖਿਲਾਰੇ ਨੇ। ਆ ਜਿਹੜੀ ਬੇਅਦਬੀ ਹੋਈ ਹੈ ਨਾ, ਇਹ ਜੋ ਕੁਝ ਹੋਇਆ, ਇਹ ਲੋਕਾਂ ਨੂੰ ਸਦੀਆਂ ਤੱਕ ਨਹੀਂ ਭੁੱਲਣਾ। ਮਤ ਕੋਈ ਜਿੱਥੇ ਮਰਜ਼ੀ ਜਾ ਕੇ ਮਾਫੀਆਂ ਮੰਗੇ, ਆ ਕੌਮ ਨੇ ਫੈਸਲਾ ਕਰਨਾ, ਤੁਹਾਡੇ ਸਾਹਮਣੇ ਕਰਕੇ ਵਿਖਾਉਣਗੇ।
ਮੰਡ ਸਾਹਿਬ, ਤੁਸੀਂ ਖੁਦ ਐਮਪੀ ਰਹੇ ਹੋ ਸੈਂਟਰ ਦੇ ਵਿੱਚ, ਸਰਕਾਰ ਤੋਂ ਬਗੈਰ ਤੁਹਾਨੂੰ ਲੱਗਦਾ ਵੀ ਅਸੀਂ ਪੰਜਾਬ 'ਚ ਕੁਝ ਕਰ ਸਕਾਂਗੇ?
ਜੁਰਤ ਚਾਹੀਦੀ ਹੈ, ਇਮਾਨਦਾਰੀ ਚਾਹੀਦੀ ਹੈ। ਜਦੋਂ ਤੁਹਾਡੇ 'ਚ ਇਮਾਨਦਾਰੀ ਤੇ ਜੁਰਤ ਹੋਵੇ ਨਾ, ਵਿਕਾਸ ਅੱਗੇ ਅੱਗੇ ਭੱਜਦਾ। ਜਦੋਂ ਇਮਾਨਦਾਰੀ ਨਹੀਂ ਹੈਗੀ, ਤੁਸੀਂ ਚੋਰ ਆ, ਤੁਸੀਂ ਸਿਆਸਤ ਨੂੰ ਬਿਜ਼ਨਸ ਬਣਾਉਂਦੇ ਹੋ, ਤੇ ਫੇਰ ਸ਼ੇਰ ਜੰਗਲ 'ਚ ਇਕੱਲਾ ਹੀ ਹੁੰਦਾ, ਤੁਹਾਨੂੰ ਪਤਾ ਤੇ ਹੈਗਾ।
ਮੰਡ ਸਾਹਿਬ, ਅਹ, ਪਿਛਲੇ ਦਿਨੀ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦੇ ਫਾਦਰ ਸਾਹਿਬ ਨੇ ਇੱਕ ਨਿੱਜੀ ਟੀਵੀ ਚੈਨਲ ਨੂੰ ਇੰਟਰਵਿਊ ਦੇ ਵਿੱਚ ਕਿਹਾ ਸੀ ਕਿ ਉਹਨਾਂ ਨੂੰ ਖਦਸ਼ਾ ਹੈ ਕਿ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਹੈਗਾ ਫੇਕ ਐਨਕਾਊਂਟਰ ਜਿਹੜਾ ਸਰਕਾਰ ਕਰਵਾ ਸਕਦੀ ਹੈ। ਇਸ ਦੇ ਨਾਲ ਹੀ ਇੱਕ ਉਹਨਾਂ ਦੇ ਸਮਰਥਕ ਨੇ ਕਿਹਾ ਕਿ ਜੇਕਰ ਉਹਨਾਂ ਦਾ ਅਜਿਹਾ ਕੁਝ ਹੁੰਦਾ ਹੈ, ਤਾਂ ਪੰਜਾਬ ਵਿੱਚ ਇੱਕ ਵੀ ਹਿੰਦੂ ਨਹੀਂ ਰਹੂਗਾ। ਇਸ ਬਿਆਨ ਨੂੰ ਕਿਵੇਂ ਵੇਖਦੇ?
ਅੱਗ ਲਾਉਣ ਵਾਲਿਆਂ ਨੇ ਅੱਗ ਲਾਉਣੀ ਹੈ, ਬੁਝਾਉਣ ਵਾਲਿਆਂ ਨੇ ਬੁਝਾਉਣੀ। ਇੱਕ ਚਿੜੀ ਵੀ ਆਪਣੀ ਚੁੰਝ ਵਿੱਚ ਇੱਕ ਬੂੰਦ ਪਾਣੀ ਦੀ ਜਿੱਥੇ ਅੱਗ ਲੱਗੀ ਹੋਵੇ ਉੱਥੇ ਜਾ ਕੇ ਸੁੱਟ ਦਵੇ ਨਾ, ਬੇਸ਼ੱਕ ਅੱਗ ਨਾ ਬੁਝੇ, ਪਰ ਉਹਦਾ ਨਾਂ ਬੁਝਾਉਣ ਵਾਲਿਆਂ ਵਿੱਚ ਆਉਂਦਾ। ਉਹਦਾ ਪਿਓ ਖਦਸ਼ਾ ਕਰੇ ਕਿਉਂ ਨਾ? ਕਿੰਨੇ ਤੇ ਸਾਡੇ ਮਾਰਤੇ, ਤੁਹਾਡੇ ਸਾਹਮਣੇ ਤੇ ਸਾਰਾ ਕੁਝ ਪਿਆ ਵਾ। ਇਸ ਕਰਕੇ ਇਹ ਜਿਹੜੇ ਇਹੋ ਜਿਹੇ ਬਿਆਨ ਦਿੰਦੇ ਨੇ, ਭੜਕਾਊ ਬਿਆਨ, ਕੋਈ ਵੀ ਹੋਵੇ, ਅਸੀਂ ਉਹਦੀ ਹਮਾਇਤ ਨਹੀਂ ਕਰਦੇ।
ਜਥੇਦਾਰ ਜੀ, ਅਹ ਮਾਨ ਸਾਹਿਬ ਨਾਲ ਗੱਲ ਹੋ ਗਈ ਹੈ ਉਮੀਦਵਾਰ ਵਾਪਸ ਲੈਣ ਦੀ?
ਦੇਖੋ ਜੀ, ਮੈਂ ਪਹਿਲਾਂ ਵੀ ਅਪੀਲ ਕੀਤੀ ਆ, ਅੱਜ ਵੀ ਅਪੀਲ ਕੀਤੀ ਆ, ਬੜੇ ਸਿਆਣੇ ਨੇ ਉਹ, ਮੈਨੂੰ ਉਮੀਦ ਆ ਕਿ ਉਹ ਚੜ੍ਹਦੀ ਕਲਾ ਦਾ ਫੈਸਲਾ ਲੈਣਗੇ।